ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਮੈਂ ਆਪ ਜੀ ਨੂੰ ਇਸ ਵੀਡੀਓ ਦੇ ਰਾਹੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦੇ ਨਾਲ ਸੰਬੰਧਿਤ ਅਸਥਾਨ, ਜੋ ਕਿ ਦਿੱਲੀ ਵਿਖੇ ਚਾਂਦਨੀ ਚੌਂਕ ਵਿਖੇ ਸਥਿਤ ਹੈ ਤੇ ਸਿੱਖ ਜਗਤ ਦੇ ਅੰਦਰ ਇਸ ਅਸਥਾਨ ਦੀ ਬੜੀ ਮਹੱਤਤਾ ਹੈ, ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਾਨਵਤਾ ਧਰਮ ਦੀ ਰੱਖਿਆ ਦੇ ਲਈ ਔਰੰਗਜ਼ੇਬ ਦੇ ਸਮੇਂ ਨਵੰਬਰ 1675 ਈਸਵੀ ਨੂੰ ਆਪਣਾ ਸੀਸ ਦਿੱਤਾ ਸੀ। ਇਸ ਸ਼ਹੀਦੀ ਦੇ ਪਰਥਾਏ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਬਾਰਕ ਬਚਨ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਜਿਸ ਅਸਥਾਨ ਤੇ ਅੱਜ ਕੱਲ੍ਹ ਗੁਰੂ ਤੇਗ ਬਹਾਦਰ ਸਾਹਿਬ ਨਿਵਾਸ ਅਸਥਾਨ ਹੈ, ਔਰੰਗਜ਼ੇਬ ਦੇ ਸਮੇਂ ਉੱਥੇ ਕੋਤਵਾਲੀ ਹੋਇਆ ਕਰਦੀ ਸੀ, ਜਿੱਥੇ ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਦੇ ਵਿੱਚ ਕੈਦ ਕਰਕੇ ਇਸ ਕੋਤਵਾਲੀ ਦੇ ਵਿੱਚ ਰੱਖਿਆ ਗਿਆ। ਤੇ 1675 ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਗਈਆਂ ਕਾਜੀ ਵੱਲੋਂ। ਉਹ ਕਿਹੜੀਆਂ ਸ਼ਰਤਾਂ ਸਨ? ਕਲਮਾ ਪੜ੍ਹੋ ਜਾਂ ਕਰਾਮਾਤ ਦਿਖਲਾਵੋ ਜਾਂ ਆਪ ਪ੍ਰਵਾਨ ਕਰੋ। ਤੇ ਸਾਡਾ ਇਤਿਹਾਸ ਦੱਸਦਾ ਹੈ, ਦੁਪਹਿਰ ਢਲਣ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਕੋਤਵਾਲੀ ਤੋਂ ਬਾਹਰ ਲਿਆਂਦਾ ਗਿਆ ਤੇ ਸ਼ਹੀਦੀ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਖੂਹ ਤੋਂ ਇਸ਼ਨਾਨ ਕੀਤਾ, ਜਿਸ ਦੇ ਦਰਸ਼ਨ ਆਪ ਜੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਰੂਪ ਦੇ ਵਿੱਚ ਕਰਵਾਵਾਂਗੇ। ਸੋ ਹਜ਼ਾਰਾਂ ਲੋਕਾਂ ਦਾ ਇਸ ਚਾਂਦਨੀ ਚੌਂਕ ਦੇ ਵਿੱਚ ਇਕੱਠ ਸੀ ਤੇ ਕਾਜ਼ੀ ਵੱਲੋਂ ਫਿਰ ਦੁਬਾਰਾ ਸ਼ਰਤਾਂ ਦੁਹਰਾਈਆਂ ਗਈਆਂ। ਕਿਹੜੀਆਂ? ਕਲਮਾ ਪੜ੍ਹੋ, ਕਰਾਮਾਤ ਦਿਖਾਵੋ ਜਾਂ ਆਪਣੇ ਮਰਨ ਨੂੰ ਪ੍ਰਵਾਨ ਕਰੋ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਫਿਰ ਉਹੀ ਗੱਲ ਦੁਹਰਾਈ, ਰਾਖੇਂਗੇ ਨਿਜ ਧਰਮ ਨਾ ਹਾਰੈ। ਤੇ ਜਲਾਦ ਜਲਾਲ ਉਦੀਨ ਨੇ ਤਲਵਾਰ ਚਲਾਈ ਤੇ ਆਪ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹੀਦੀ ਮਗਰੋਂ ਭਾਈ ਜੈਤਾ ਜੀ, ਜਿਨ੍ਹਾਂ ਨੂੰ ਅਸੀਂ ਭਾਈ ਜੀਵਨ ਜੀ ਦੇ ਨਾਂ ਦੇ ਨਾਲ ਵੀ ਜਾਣਦੇ ਹਾਂ, ਇੱਥੋਂ ਹੀ ਗੁਰੂ ਜੀ ਦੇ ਸੀਸ ਨੂੰ ਉਠਾ ਕਰਕੇ ਅਨੰਦਪੁਰ ਸਾਹਿਬ ਲੈ ਗਏ।
ਤੇ ਇੱਥੋਂ ਹੀ ਭਾਈ ਲੱਖੀ ਸ਼ਾਹ ਵਣਜਾਰਾ ਜੀ ਗੁਰੂ ਜੀ ਦੇ ਧੜ ਨੂੰ 5 ਮੀਲ ਦੂਰ ਇਸ ਅਸਥਾਨ ਤੋਂ ਉਹਨਾਂ ਦਾ ਘਰ ਸੀ, ਉੱਥੇ ਸੰਸਕਾਰ ਕਰਨ ਲਈ ਉਹ ਲੈ ਗਏ, ਕਿਉਂਕਿ ਔਰੰਗਜ਼ੇਬ ਨੇ ਹੁਕਮ ਕਰ ਰੱਖਿਆ ਸੀ ਵੀ ਜੇ ਕੋਈ ਗੁਰੂ ਦੇ ਦੇਹ ਨੂੰ ਉਠਾਵੇਗਾ ਤੇ ਉਸ ਨੂੰ ਵੀ ਗੁਰੂ ਦੇ ਵਾਂਗੂ ਹੀ ਕਤਲ ਕਰ ਦਿੱਤਾ ਜਾਵੇਗਾ। ਪਰ ਸਿੱਖਾਂ ਨੇ ਆਪਣੇ ਜੀਵਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹ ਸੇਵਾ ਲਈ ਤੇ ਸ਼ਹੀਦੀ ਤੋਂ ਲਗਭਗ 100 ਸਾਲ ਤੱਕ ਇਸ ਅਸਥਾਨ ਤੇ ਕੋਈ ਯਾਦ ਕਾਇਮ ਨਹੀਂ ਹੋ ਸਕੀ। ਤੇ ਜਦੋਂ ਸਿੱਖ ਮਿਸਲਾਂ ਦਾ ਸਮਾਂ ਆਇਆ ਤਾਂ ਕਰੋੜ ਸਿੰਘੀਆ ਮਿਸਲ ਦੇ ਜਥੇਦਾਰ ਬਾਬਾ ਬਘੇਲ ਸਿੰਘ ਨੇ ਜਦੋਂ 1783 ਈਸਵੀ ਵਿੱਚ ਦਿੱਲੀ ਫਤਿਹ ਕੀਤੀ ਤਾਂ ਇਸ ਅਸਥਾਨ ਦੀ ਨਿਸ਼ਾਨਦੇਹੀ ਕਰਕੇ ਇੱਥੇ ਸ਼ਹੀਦੀ ਯਾਦਗਾਰ ਸਥਾਪਿਤ ਕੀਤੀ ਤੇ ਗੁਰਦੁਆਰਾ ਸੀਸਗੰਜ ਦੇ ਸਾਹਮਣੇ ਫੁਹਾਰੀ ਵਾਲੀ ਥਾਂ ਤੇ ਗੁਰੂ ਜੀ ਦੇ ਸਾਥੀਆਂ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਇਤਿਹਾਸਕ ਸਥਾਨ ਦੇ ਵੀ ਵੀਡੀਓ ਰੂਪ ਦੇ ਵਿੱਚ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਤੇ ਨਾਲ ਨਾਲ ਇੱਥੋਂ ਦੇ ਇਤਿਹਾਸ ਤੋਂ ਆਪ ਜੀ ਨੂੰ ਜਾਣੂ ਕਰਵਾਉਣ ਦਾ ਯਤਨ ਕਰਾਂਗੇ। ਸੋ ਇਸ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰੱਖਿਆ ਦੀ ਖਾਤਰ, ਮਾਨਵ ਧਰਮ ਦੀ ਰੱਖਿਆ ਦੇ ਖਾਤਰ ਆਪ ਇਸ ਅਸਥਾਨ ਤੇ ਕੁਰਬਾਨ ਕਰ ਦਿੱਤਾ। ਤੇ ਜਦੋਂ ਤੱਕ ਦੁਨੀਆ ਰਹੇਗੀ ਤੇ ਇਹ ਉਹੀ ਖੂਹ ਦੇ ਦਰਸ਼ਨ ਹੁਣ ਆਪ ਕਰ ਰਹੇ ਹੋ ਜਿੱਥੇ ਸ਼ਹੀਦੀ ਦੇਣ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਸੀ। ਇਹ ਉਹੀ ਉਹ ਖੂਹ ਹੈ। ਤੇ ਜਦ ਕਦੇ ਵੀ ਆਪ ਗੁਰਦੁਆਰਾ ਸੀਸਗੰਜ ਸਾਹਿਬ ਦਰਸ਼ਨ ਕਰਨ ਜਾਓ ਤੇ ਇਸ ਅਸਥਾਨ ਤੇ ਵੀ ਨਤਮਸਤਕ ਹੋ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਅਸੀਸਾਂ ਲਓ ਤੇ ਦਿੱਲੀ ਦੀ ਸਮੂਹ ਸੰਗਤ, ਦਿੱਲੀ ਦੀ ਸਮੂਹ ਲੋਕਾਈ ਇਸ ਅਸਥਾਨ ਤੇ ਨਤਮਸਤਕ ਹੋ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਵਡਿਆਈਆਂ ਨੂੰ ਯਾਦ ਕਰਕੇ, ਉਹਨਾਂ ਦੇ ਕੀਤੇ ਹੋਏ ਬਲੀਦਾਨ ਨੂੰ ਯਾਦ ਕਰਕੇ ਇਸ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।